झरीट <गलत् Elliot> ना पा दी कित सटके ओ तू बस कर जीते कि नी सट दी स्कूटरी मैदाह कदकल नी डिगन दत्ता <गलत् <accountant> <गलत्यवत्यकी>

ਉਦੋਂ ਵਰਰੇ ਹੋ ਜਾਵੇ ਜੜਿਆ ਰੋੜ ਕੇ ਜਾ ਮੈਂ ਚਾਂ ਲੈ ਕੇ ਆਇਆ ਇਹਦੀ 24 400 ਸੱਚ ਜੀ ਨਹੀਂ ਲੱਭੀ ਮੈਨੂੰ ਨਾਲੇ ਤੂੰ ਵਰਰੇ ਹੋ ਜਾ ਹੁਣ ਬੇੜੇ ਜੀ ਗੇੜਾ ਦੇ ਲੈਣ ਤੇ ਕੱਦਾ ਵੇ ਦਿੱਤੇ ਵੇ ਨੂੰ ਤਾਂ ਕਿੱਥੇ ਸਕੂਟਰੀ ਨਵੀਂ ਫੜਾਤੀ ਵੇ ਤੋ ਤਾਂ ਸਾਈਕਲ ਹੀ ਚੱਲਦਾ ਮਰ ਜਾਣੇ ਤੋਂ ਸਿੱਧਾ ਸਾਰੇ ਭਾਂਡੇ ਪੰਨ ਦੂ ਬੇੜੇ ਚ Subscribe now and press the bell icon. Never miss an update.